ਬਾਈ ਸਾਲ ਬਾਅਦ ਲਿਆ ਘਰ ਵਿੱਚ ਧੀ ਨੇ ਜਨਮ, ਪਰਿਵਾਰ ਨੇ ਪਿਓ ਦੀਆਂ ਅੱਖਾਂ ਬੰਨ੍ਹ ਕੇ ਕਰਤਾ ਆ ਕੰਮ। ਅਕਸਰ ਹੀ ਹਰ ਕੋਈ ਇਹ ਚਾਹੁੰਦਾ ਹੈ ਕਿ ਉਹਨਾਂ ਦੇ ਘਰ ਵਿੱਚ ਜਨਮ ਲੈਣ ਵਾਲਾ ਪਹਿਲਾ ਬੱਚਾ ਮੁੰਡਾ ਹੀ ਹੋਵੇ, ਪਰ ਹੁਣ ਇੱਕ ਧੀ ਦੇ ਜਨਮ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਜੋ ਪਰਿਵਾਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹਨਾਂ ਦੇ ਘਰ ਪੂਰੇ ਬਾਈ ਸਾਲ ਬਾਅਦ ਇੱਕ ਧੀ ਨੇ ਜਨਮ ਲਿਆ। ਜਦੋਂ ਪਰਿਵਾਰ ਨੂੰ ਪਤਾ ਲੱਗਾ ਕਿ ਧੀ ਹੋਈ ਹੈ ਤਾਂ ਸਾਰੇ ਹੀ ਪਰਿਵਾਰ ਨੇ ਧੀ ਦੇ ਘਰ ਆਉਣ ਤੇ ਉਸ ਦਾ ਰੱਜਵਾਂ ਸਵਾਗਤ ਕੀਤਾ ਅਤੇ ਉਸ ਦੇ ਪਿਤਾ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਉਸ ਨੂੰ ਸਰਪ੍ਰਾਈਜ਼ ਦਿੱਤਾ। ਸੋ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਧੀ ਹੋਣ ਤੇ ਉਦਾਸ ਹੋ ਕੇ ਬੈਠ ਜਾਂਦੇ ਨੇ ਕਿ ਘਰ ਵਿੱਚ ਮੁੰਡਾ ਕਿਉਂ ਨਹੀਂ ਹੋਇਆ, ਪਰ ਧੀ ਹੋਣ ਦੀ ਖੁਸ਼ੀ ਕੀ ਹੁੰਦੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਜੋ ਔਲਾਦ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ ਤੇ ਤਰਸ ਰਹੇ ਨੇ। ਸੋ ਬੱਚਾ ਚਾਹੇ ਧੀ ਹੋਵੇ ਜਾਂ ਮੁੰਡਾ, ਹਮੇਸ਼ਾ ਖੁਸ਼ੀ ਮਨਾਉਣੀ ਚਾਹੀਦੀ ਏ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਧੀ ਪੁੱਤ ਇੱਕ ਸਮਾਨ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।